ਪੱਟ ਤੇ ਥਾਪੀ ਮਾਰਦਾ ਹੈ, ਇੱਕ ਵੱਖਰਾ ਜਿਹਾ ਸਰੂਰ ਚੜ੍ਹਦਾ ਹੈ, ਇੱਕ ਵੱਖਰਾ ਜਿਹਾ ਨਜ਼ਾਰਾ, ਇੱਕ ਵੱਖਰਾ ਜਿਹਾ ਦ੍ਰਿਸ਼ ਇਹਨਾਂ ਖੇਡ ਮੈਦਾਨਾਂ 'ਚ ਬਣਦਾ ਹੈ। ਹਰਜੋਤ ਭੰਡਾਲ ਵਾਲੇ ਦੀ kabaddi ਪਈ ਹੋਈ ਹੈ, ਪਰ ਨੌਜਵਾਨ ਕੌਣ ਹੈ? ਅਬੈਦੁੱਲਾ ਰਾਜਪੂਤ। ਟੱਕਰ ਸਿਰੇ ਦੀ, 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 ਟੱਕਰ। ਆਇਆ ਰਾਜਪੂਤ ਖੇਡ ਮੈਦਾਨ ਦੇ ਵਿੱਚ, ਵੱਜੀ ਹੋਈ ਕੈਂਚੀ ਤੇ ਪੁਆਇੰਟ ਇਸ ਸਮੇਂ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਆਸ਼ੂ ਕਿਲਾ ਰਾਏਪੁਰ।
ਇਹਦਾ ਵਰਿੰਦਰ ਸਿੰਘ ਨਾਂ, ਪਰ kabaddi ਦੇ ਵਿੱਚ ਪਿਸਟਲ ਦੇ ਨਾਂ ਦੇ ਨਾਲ ਪ੍ਰਸਿੱਧ ਹੋ ਗਿਆ। ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ। ਤੇ ਆ ਕਹਿੰਦੇ ਕੌਣ? ਇਹ ਕਹਿੰਦੇ ਸਰਗੋਧੇ ਵਾਲਾ ਰਾਜਪੂਤ ਪਿਸਟਲ, ਹੁਣ ਲੱਗਿਆ ਪਿਆ ਜ਼ੋਰ।
ਰਾਜਪੂਤ ਬੱਲੇ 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 ਬੱਲੇ, ਅੱਗੇ ਪਿੱਛੇ ਇਹ ਹੰਦੇ ਦੂਰ, ਪਰ ਅੰਕ ਜਿਹੜਾ ਉਹ ਰਾਜਪੂਤ ਦੇ ਹਿੱਸੇ ਦੇ ਵਿੱਚ ਆ ਜੁੜਿਆ ਖੇਡ ਦੇ ਮੈਦਾਨ ਦੇ ਵਿੱਚ। ਵੀ ਜਦ ਲੋਹਾ ਕੱਟਦਾ ਲੋਹੇ ਨੂੰ ਕਿ ਭਾਂਬੜ ਮਚੇ ਅੰਗਿਆਰਿਆਂ ਦਾ, ਉਹ ਧਾਵੀ ਦੇ ਹਿੱਸੇ ਦੇ ਵਿੱਚ ਆ ਜੁੜਿਆ। ਰੇਡ ਪਾਉਣ ਦੇ ਲਈ ਕਹਿੰਦੇ ਫੇਰ ਹਰਜੋਤ ਆ ਗਿਆ।
ਹਰਜੋਤ ਭੰਡਾਲ। ਉਧਰ ਸੰਦੀਪ ਖਾਟੜਾ ਜੀ ਵੀ ਵੈਨਕੂਵਰ ਤੋਂ ਆਏ ਆ, ਅਸੀਂ ਜੀ ਆਇਆਂ ਨੂੰ ਆਖ ਰਹੇ ਆ। ਆ ਸਰਗੋਧੇ ਵਾਲਾ ਇਹ ਜ਼ਾਲਮ ਜਾਫੀ ਆ, ਪਰ ਭੰਡਾਲ ਵਾਲੇ ਦੀ ਮਿਹਨਤ ਕਹਿੰਦੇ ਐਨ ਬੋਲਦੀ ਆ, ਟੱਕਰ ਸਖਤ। ਹਰਜੋਤ ਭੰਡਾਲ ਤੇ ਰਾਜਪੂਤ, ਬੱਲੇ ਬੱਲੇ। ਵਿਨੀਪੈਗ ਦਾ ਕੱਪ ਐਨ ਸਿਰਾ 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 ਲੱਗਿਆ ਹੋਇਆ। ਵਾਹ ਸਰਗੋਧੇ ਵਾਲਿਆ, ਉਹ ਵਿਨੀਪੈਗ ਵਾਲਾ ਜੱਫਾ ਕਿੱਦਾਂ ਲੱਗਿਆ?
ਇੱਕ ਤਾੜੀ ਵਰਦੀ ਹੈ, ਰਾਜਪੂਤ ਨੇ ਚੋਟੀ ਦਾ ਜੱਫਾ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਲਾਤਾ ਹੈ। ਔਰ ਗੱਲਾਂ ਬਾਤਾਂ, ਔਰ ਗੱਲਾਂ ਬਾਤਾਂ ਐਨ ਟਿਕਾਣੇ ਤੇ ਲਾਤੀਆਂ ਨੇ। ਰੇਡ ਪਾਉਣ ਦੇ ਲਈ ਸੁਰ ਸਿੰਘ ਦੀ ਧਰਤੀ ਦਾ ਅੰਬਾ ਫੇਰ ਵਧ ਗਿਆ। ਲੈ ਵੀ ਮੁੰਡਿਆ, ਹੋ ਜਾ ਤਗੜਾ। ਏ ਬੱਲੇ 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 ਬੱਲੇ, ਇਹ ਕੋਟਲੀ ਦਾ ਯਾਰ, ਇਹ ਢਾਕੇ ਹਿੱਕ
ਤੇ ਬੈਠ ਗਿਆ। ਇੱਧਰ ਵੀ ਜੱਫਾ, 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ।
ਵੀ ਜੇ ਕੋਈ ਖੰਘੇ ਖੰਘ ਬਣਾਉਣੀ
ਤੇ ਖੰਘ ਹਟਾਉਣੀ ਪੈਂਦੀ ਆ। ਦੁਨੀਆ ਐਵੇਂ ਨਹੀਂ ਮੰਨਦੀ ਹੁੰਦਾ। ਜਿੱਥੋਂ ਦਾ ਕਾਲਾ ਕਹਿੰਦੇ ਦੁਨੀਆ ਦੇ ਸੁਪਰਸਟਾਰਾਂ ਦਾ ਪਿੰਡ ਆ ਸਨੇਤ, ਜਿੱਥੋਂ ਦੇ ਬਿੰਦੂ ਵਰਗੇ ਪ੍ਰਸਿੱਧ ਖਿਡਾਰੀ ਹੋਏ ਆ। ਇਧਰ ਅਗਲੀ ਰੇਡ ਆ ਦੋਦੇ ਵਾਲਾ, ਆ ਰੁਪਿੰਦਰ ਆ, ਇਧਰ ਸਰਗੋਧੇ ਵਾਲਾ ਫੇਰ ਬਾਦ ਪੈ ਗਿਆ। ਹੁਣ ਗੱਲ ਕੀ ਬਣਦੀ ਆ? ਰੁਪਿੰਦਰ ਦੋਦੇ ਵਾਲਾ ਫੜਿਆ ਗਿਆ। ਮੁਕਾਬਲਾ ਹੁੰਦੇ ਵੇਖੋ।
ਇਹ ਦੋਦੇ ਵਾਲਾ ਤੇ ਰਾਜਪੂਤ ਬੱਲੇ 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 ਬੱਲੇ, ਜੱਫਾ ਚੋਟੀ ਦਾ।
ਐਨ ਕਮਾਲ ਦਾ ਜੱਫਾ ਲਾ ਗਿਆ। ਇੱਕ ਵਾਰੀ ਨਾ ਕ੍ਰਿਕਟ ਦੇ ਵਿੱਚ ਮੈਚਾਂ ਦੇ ਵਿੱਚ, ਪੰਜਾਂ ਦੇ ਵਿੱਚ ਤਿੰਨ ਮੈਚਾਂ 'ਚ ਛੇ ਵਾਰ ਨੇ ਤੇਂਦੁਲਕਰ ਨੂੰ ਲਗਾਤਾਰ ਆਊਟ ਕੀਤਾ ਤੇ ਸਾਲ ਜਿਹੜਾ, ਪਰ ਉਧਰ ਕੀ ਬਣ ਗਿਆ? ਏ ਸ਼ਿਕੰਜਾ ਕੋਟਲੀ ਵਾਲਾ ਯਾਰ ਐਨ ਕਮਾਲ ਕਰੀ ਜਾਂਦਾ। ਅਜੇ ਤੇ ਦੂਜਾ ਮੈਚ ਆ। ਦਰਸ਼ਕ ਵੀਰੋ, ਮੈਚ ਵਧੀਆ ਲੱਗਦਾ।
ਗਿਆ। ਔਰ ਸਾਹਮਣੇ ਮੇਰੇ ਵੀਰੋ ਚਾਰ ਜਾਫੀ ਤਿਆਰ ਬਰ ਤਿਆਰ, ਇੱਕ ਕੰਨੀ ਤੇ। ਲੈ ਵੀ ਸਾਹੋਕੇ ਵਾਲਿਆ, ਜੱਫਾ ਤੇ ਚੋਟੀ ਦਾ ਲਾਉਣਾ ਪੈਣਾ। ਇਹ ਸਾਹੋਕੇ ਵਾਲਾ ਤੇ ਅੰਬਾ, ਅੰਬਾ ਤੇ ਸਾਹੋਕੇ ਵਾਲਾ।
ਫੜੋ ਆ ਗਿਆ ਸਾਹੋ ਕੇ ਵਾਲੇ ਦੇ।
ਏ ਬੱਲੇ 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 ਬੱਲੇ। ਲੈ ਵੀ ਦਰਸ਼ਕ ਵੀਰੋ, ਜੇ ਜੱਫਾ ਚੋਟੀ ਦਾ ਲੱਗਿਆ ਤੇ ਤਾੜੀ। ਆਓ ਸਿਰੇ ਦੀ, ਸਿਰੇ ਦੀ ਸ਼ਮਸ਼ਪੁਰੀਆ।